ਮੈਂ ਜਿਹੜੀ ਇਨਕੁਆਰੀ ਏਡੀਸੀ ਡਿਵੈਲਪਮੈਂਟ ਨੂੰ ਦਿੱਤੀ ਗਈ ਸੀ ਇਸ ਇਹਨਾਂ ਕੇਸਾਂ ਦੇ ਸੰਬੰਧ ਦੇ ਵਿੱਚ, ਉਹਦੇ ਵਿੱਚ ਉਹ ਇਨਕੁਆਰੀ ਉਹਨੇ ਗਾਹਾਂ ਫਾਰਵਰਡ ਕਰਤੀ ਹੈ, ਕਮੇਟੀ ਬਣਾ ਦਿੱਤੀ ਹੋਰ, ਜਿਹਦੇ ਵਿੱਚ ਜ਼ਿਲ੍ਹਾ ਪਰਿ- ਪਰਿਸ਼ਦ ਦੇ ਜਿਹੜੇ ਸੈਕਟਰੀ ਮੈਡਮ, ਕੁਝ ਹੋਰ ਮੁਲਾਜ਼ਮ ਆ। ਹੁਣ ਜਿਹੜੇ ਉਹ ਮੁਲਾਜ਼ਮ ਹੈਗੇ ਆ, ਉਹ ਵੀ ਸਰਕਾਰ ਦੇ ਮੁਲਾਜ਼ਮ ਆ। ਏਡੀਸੀ ਨੇ ਵੀ ਆਪਣਾ ਪੱਲਾ ਝਾੜ ਕੇ ਗਾਹਾਂ ਗੱਲ ਕਰਤੀ, ਉਹਨੂੰ ਲੰਮਿਆਂ ਪਾਤਾ ਕਿ ਉਹ ਕਮੇਟੀ ਜਿਹੜੀ ਬਣੀ ਆ ਉਹ ਕਦੋਂ ਰਿਪੋਰਟ ਦੇਊਗੀ, ਕਦੋਂ ਗੱਲ ਕੀਤੀ, ਜਦ ਕਿ ਇੱਕ ਕੇਸ ਬੜਾ ਕਲੀਅਰ ਆ। ਇਹ ਬੈਂਕਾਂ ਦਾ ਮਸਲਾ ਆ, ਬੈਂਕਾਂ ਦੇ ਥਰੂ ਪੇਮੈਂਟਾਂ ਨਿਕਲੀਆਂ, ਚੈੱਕ ਕੱਟ ਹੋਏ ਆ, ਬਾਈ ਨੇਮ ਕੱਟ ਹੋਏ ਆ, ਉਹ ਸਾਰੇ ਮਨਦੀਪ ਸਿੰਘ ਦੇ ਨਾਂ ਦੇ ਕੱਟ ਹੋਏ ਆ ਜਾਂ ਫਰਮਾਂ ਦੇ ਨਾਂ ਦੇ ਕੱਟ ਹੋਏ ਆ। ਉਹਨਾਂ ਦੀ ਜਿਹੜੀ ਇਨਕੁਆਰੀ ਆ ਉਹ ਵਿਜੀਲੈਂਸ ਰਾਹੀਂ, ਸੀਬੀਆਈ ਰਾਹੀਂ, ਈਡੀ ਰਾਹੀਂ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨਾ ਚਾਹੀਦਾ। ਉਹ ਹੋ ਕੀ ਰਿਹਾ ਹੈਗਾ ਕਿ ਜਿਹੜੇ ਨੁਮਾਇੰਦੇ ਨੇ ਲੋਕਲ, ਉਹ ਆਪਣੀ ਮਨਮਰਜ਼ੀ ਤੇ ਚੈੱਕ ਕੱਟ ਕੇ ਦਸ ਹਜ਼ਾਰ, ਪੰਦਰਾਂ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਦੇਈ ਜਾਂਦੇ ਆ, ਜਦ ਕਿ ਉਹ ਸਕੀਮ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਤੱਕ ਜਾਂ ਢਾਈ ਲੱਖ ਤੱਕ ਅਮਾਉਂਟ ਜਿਹੜੀ ਆ ਉਹ ਦਿੱਤੀ ਜਾ ਸਕਦੀ ਆ ਉਹਦੀ ਘਰ ਦੀ ਕੰਡੀਸ਼ਨ ਦੇਖ ਕੇ। ਹੁਣ ਇੱਕ ਇੱਕ ਪਿੰਡ ਦੇ ਵਿੱਚ ਦੋ ਦੋ ਸੌ, ਢਾਈ ਢਾਈ ਸੌ ਬੰਦੇ ਨੂੰ ਪੈਸੇ ਦਿੱਤੇ ਗਏ, ਦਿੱਤੇ ਵੀ ਉਹ ਜਾਂਦੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ। ਔਰ ਤੁਸੀਂ ਅਹ, ਪੱਤਰਕਾਰ ਵੀ ਹੋ, ਮੀਡੀਆ ਨਾਲ ਜੁੜੇ ਹੋਏ ਹੋ, ਕੋਈ ਪਿੰਡ ਇੱਕ ਚੁਣ ਲਓ ਜਿਸ ਪਿੰਡ ਵਿੱਚ ਦੋ ਢਾਈ ਸੌ ਬੰਦੇ ਨੂੰ ਪੈਸੇ ਦਿੱਤੇ ਆ। ਮੈਨੂੰ ਤਿੰਨ ਬੰਦੇ ਦੇ ਨਾਂ ਦੱਸ ਦਿਓ ਉਸ ਬੰਦੇ ਨੇ ਇੱਕ ਬੋਰਾ ਸੀਮੈਂਟ ਦਾ ਵੀ ਲਾਇਆ ਹੋਵੇ। ਉਹ ਵੀ ਕਰੋੜਾਂ ਰੁਪਈਆ ਜਿਹੜਾ ਆ ਉਹ ਵੀ ਖੁਰਦ ਬੁਰਦ ਜਿਹੜਾ ਕੀਤਾ ਜਾ ਰਿਹਾ, ਇੱਕ ਪਲੈਨਿੰਗ ਰਾਹੀਂ ਕੀਤਾ ਜਾ ਰਿਹਾ। ਪੰਚਾਇਤਾਂ ਨੂੰ ਭੰਗ ਕਰਕੇ ਪੰਚਾਇਤਾਂ ਦੇ ਅਧਿਕਾਰ ਖੇਤਰ ਬਿਲਕੁਲ ਖਤਮ ਕਰਤੇ ਗਏ ਆ। ਨੁਮਾਇੰਦੇ ਜਿਹੜੇ ਆ ਉਹ ਬਲਾਕ, ਸੀਮੈਂਟ, ਸਰੀਆ ਆਪ ਭੇਜਦੇ ਆ, ਟਰਾਲੀਆਂ ਉਹਨਾਂ ਦੇ ਆਪ ਜਾਂਦੀਆਂ ਕਿ ਕਿਉਂਕਿ ਉਹਨੇ ਆਪਣੀਆਂ ਉਹ ਫੈਕਟਰੀਆਂ ਲਾ ਲਈਆਂ ਬਲਾਕ ਬਣਾਉਣ ਵਾਲੇ। ਸਰਪੰਚ ਕਹਿੰਦਾ ਮੈਨੂੰ ਲੋੜ ਨਹੀਂ, ਮੈਂ ਤਾਂ ਮਤਾ ਨਹੀਂ ਪਾਇਆ, ਮੈਂ ਲਾਵਾਂ ਕਿੱਥੇ? ਉਹ ਕਹਿੰਦੇ ਭੇਜਤੇ ਜੀ, ਕੋਈ ਗੱਲ ਨਹੀਂ। ਪੈਸੇ ਸੈਕਟਰੀ ਤੇ ਪ੍ਰਬੰਧਕ ਕਢਾਈ ਜਾਂਦਾ। ਹੁਣ ਇਲੈਕਸ਼ਨ ਪੰਚਾਇਤਾਂ ਦੀ ਹੋ ਚੁੱਕੀ ਆ, ਅੱਜ ਤੱਕ ਪੰਜਾਹ ਪਰਸੈਂਟ ਪੰਚਾਇਤਾਂ ਨੂੰ ਚਾਰਜ ਨਹੀਂ ਮਿਲਿਆ। ਜਿਹਨੂੰ ਚਾਰਜ ਵੀ ਮਿਲਿਆ ਉਹਨੂੰ ਹੁਣ ਤੱਕ ਅਕਾਊਂਟ ਬੁੱਕਾਂ ਨਹੀਂ ਦਿੱਤੀਆਂ ਗਈਆਂ, ਨਾ ਕੋਈ ਲੇਖਾ ਜੋਖਾ ਪੁੱਛ ਕਰ ਰਿਹਾ। ਔਰ ਇੱਕ ਸੈਕਟਰੀ ਜਿਹੜਾ ਆ ਉਹ ਪਿੰਡ ਦੀ ਪੰਚਾਇਤ ਉਹ ਰਨ ਕਰ ਰਿਹਾ, ਜੋ ਉਹਨੂੰ ਉੱਪਰੋਂ ਉਹਦੇ ਆਕਾ ਕਹਿੰਦੇ ਆ ਉਹ ਕੰਮ ਕਰੀ ਜਾ ਰਿਹਾ, ਕੋਈ ਦੱਸਣ ਪੁੱਛਣ ਵਾਲਾ ਨਹੀਂ। ਕਿਉਂਕਿ ਡੈਮੋਕ੍ਰੇਸੀ ਦੀ ਜਿਹੜੀ ਪਹਿਲੀ ਇਕਾਈ ਆ ਉਹ ਪਿੰਡ ਦੀ ਪੰਚਾਇਤ ਆ, ਉਹ ਉਹ ਖਤਮ ਹੀ ਕਰ ਦਿੱਤੀਆਂ ਸਾਰੀਆਂ, ਕੋਈ ਪੰਚਾਇਤਾਂ ਦਾ ਕੋਈ ਗੱਲ ਨਹੀਂ ਰਹੀ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਸਾਰੀਆਂ ਗੱਲਾਂ, ਕਿਉਂਕਿ ਸਾਰਾ ਫੰਡਿੰਗ ਜਿਹੜੀ ਆ ਉਹ ਸੈਂਟਰ ਗਵਰਨਮੈਂਟ ਦੀ ਹੋ ਰਹੀ ਆ, ਮੈਂ ਤੇ ਇਹ ਵੀ ਬੇਨਤੀ ਕਰਾਂਗਾ ਕਿ ਸੈਂਟਰ ਗਵਰਨਮੈਂਟ ਨੂੰ ਵੀ ਇਹਦੀ ਆਪਣੇ ਤੌਰ ਤੇ ਸਪੈਸ਼ਲ ਇਨਕੁਆਇਰੀ ਕਰਾਉਣੀ ਚਾਹੀਦੀ, ਜਿਹੜੇ ਫੰਡਿੰਗ ਪੰਜਾਬ ਦੇ ਵਿੱਚ ਹੋਏ ਆ ਉਹਨਾਂ ਦੀ ਮਿਸਯੂਜ਼ ਜਿਹੜੀ ਹੋ ਰਹੀ ਆ ਉਹ ਕਿੰਨੇ ਵੱਡੇ ਪੱਧਰ ਤੇ ਹੋ ਰਹੀ ਆ। ਤੇ ਸਾਡੇ ਤਾਂ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਆ। ਔਰ ਇਹ ਵੀ ਜਿਹੜੀ ਆ ਕਲੀਅਰ ਕੱਟ ਇਨਕੁਆਇਰੀ ਜਿਹੜੀ ਆ ਇਹ ਕਲੀਅਰ ਆ, ਪਰ ਇਹ ਕਮੇਟੀਆਂ ਬਣਾ ਕੇ ਕਦੀ ਏਡੀਸੀ ਨੂੰ ਮਾਰ ਕਰਕੇ ਇਹ ਸਿਰਫ ਅੱਖਾਂ ਪੂੰਝਣ ਵਾਲੀ ਗੱਲ ਵਾ। ਸਾਨੂੰ ਇਹਨਾਂ ਤੇ ਬਿਲਕੁਲ ਕੋਈ ਯਕੀਨ ਨਹੀਂ, ਇਸ ਕਰਕੇ ਇਹਦੀ ਇਨਕੁਆਇਰੀ ਜਿਹੜੀ ਆ ਉਹ ਕਿਸੇ ਹੋਰ ਏਜੰਸੀ ਕੋਲੋਂ ਉਹ ਹੋਣੀ ਚਾਹੀਦੀ ਹੈ।
ਜਿਹੜਾ ਪੰਚਾਇਤਾਂ ਹੈ, ਪੰਚਾਇਤਾਂ ਦੇ ਅਧਿਕਾਰ ਜਿਹੜੇ ਆ ਉਹ ਬਹੁਤ ਵੱਡੇ ਅਧਿਕਾਰ ਹੈ, ਕਿਉਂਕਿ ਪੰਚਾਇਤ ਜਿਹੜੀ ਆ ਉਹ ਲੋਕਾਂ ਵੱਲੋਂ ਬਣਾਈ ਹੁੰਦੀ ਹੈ ਪੰਚਾਇਤ। ਲੇਕਿਨ ਜੇ ਅਸੀਂ ਉਹਨਾਂ ਦੇ ਅਧਿਕਾਰ ਹੀ ਖੋਹ ਲਵਾਂਗੇ ਔਰ ਉੱਥੇ ਪੰਚਾਇਤ ਪ੍ਰੈਜ਼ੈਂਟ ਆ ਔਰ ਉਸ ਪੰਚਾਇਤ ਨੂੰ ਇੱਕ ਪਾਸੇ ਕਰਕੇ ਤੇ ਉੱਥੇ ਐਡਮਿਨਿਸਟ੍ਰੇਟਰ ਲਗਾਉਣ ਦਾ ਕੋਈ ਆਈਡੀਆ ਬਣਦਾ ਨਹੀਂ, ਲੇਕਿਨ ਉੱਥੇ ਵੀ ਐਡਮਿਨਿਸਟ੍ਰੇਟਰ ਲਾਏ ਜਾਂਦੇ ਆ। ਔਰ ਜਿਹੜਾ ਸੈਕਟਰੀ ਇਹਨਾਂ ਦੇ ਕਹੇ ਨਹੀਂ ਲੱਗਦਾ, ਜਿਹੜਾ ਸੈਕਟਰੀ ਵੀ ਇਹਨਾਂ ਦੇ ਕਹੇ ਨਹੀਂ ਲੱਗਦਾ ਤੇ ਉਹਦੇ ਖਿਲਾਫ ਕਾਰਵਾਈ ਵੀ ਇਹ ਕਰਦੇ ਆ। ਔਰ ਮੈਂ ਇਹ ਸਮਝਦੀ ਹਾਂ ਕਿ ਇਹਨਾਂ ਨੇ ਪੰਚਾਇਤਾਂ ਦਾ ਅਧਿਕਾਰ ਹੀ ਖਤਮ ਕਰ ਦਿੱਤਾ। ਦੂਸਰੀ ਗੱਲ ਇੱਕ ਹੋਰ ਆ ਵੀ ਜਿਹੜੇ ਆਪਾਂ ਚੌਦਵਾਂ ਪੰਦਰਵਾਂ ਵਿੱਤ ਕਮਿਸ਼ਨ ਦੇ ਪੈਸੇ ਆ, ਉਹ ਗਵਰਨਮੈਂਟ ਆਫ ਇੰਡੀਆ ਦੇ ਪੈਸੇ ਆਉਂਦੇ ਆ। ਉਹ ਜਿਹੜੇ ਪੈਸੇ ਹੈਗੇ ਆ ਉਹ ਸੜਕਾਂ ਬਣਾਉਣ ਵਾਸਤੇ ਨਹੀਂ ਆ, ਉਹ ਪਿੰਡ ਦੀ ਜਿਹੜੀ ਡਿਵੈਲਪਮੈਂਟ ਵਾਸਤੇ ਆ। ਔਰ ਉਹ ਤਾਂ ਹੋ ਨਹੀਂ ਰਹੀ। ਜਿੱਥੇ ਇਹਨਾਂ ਨੂੰ ਜ਼ਿਆਦਾ ਪੈਸਿਆਂ ਦਾ ਬੈਨੀਫਿਟ ਹੁੰਦਾ, ਉੱਥੇ ਇਹਨਾਂ ਦੇ ਜਿਹੜੇ ਇੰਚਾਰਜ ਹੈਗੇ ਆ, ਬੀਡੀਓ ਲਾ ਲਓ ਜਾਂ ਕੋਈ ਹੋਰ ਇਹਨਾਂ ਦੀ ਟੀਮ ਬਣੀ ਵਾ ਉਹ ਲਾ ਲਓ, ਉਹ ਮਤਲਬ ਪੈਸੇ ਉਧਰ ਲਾ ਰਹੇ ਆ। ਕਿਉਂਕਿ ਮੈਂ ਵੀ ਇੱਕ ਵਨ ਬਲਾਕ ਵਿੱਚ ਕਈ ਪੁੱਛਿਆ ਸੀਗਾ, ਬੀਡੀਓ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਵੀ ਦੱਸੋ ਇਹ ਜਿਹੜਾ ਪੈਂਤੀ ਲੱਖ ਚਾਲੀ ਲੱਖ ਰੁਪਇਆ ਪੰਚਾਇਤਾਂ ਨੂੰ ਆਉਂਦਾ, ਤੁਸੀਂ ਕਿੱਥੇ ਲਾਉਂਦੇ ਆ? ਉਹਨਾਂ ਨੇ ਇਹ ਜਵਾਬ ਦਿੱਤਾ ਕਿ ਕੋਈ ਨਹੀਂ ਕੋਈ ਨਹੀਂ, ਮੈਂ ਤੁਹਾਨੂੰ ਲਿਸਟ ਭੇਜੂੰਗਾ। ਕੋਈ ਲਿਸਟ ਨਹੀਂ ਆਈ ਅਜੇ ਤੱਕ, ਨਾ ਕੋਈ ਉਹਨਾਂ ਨੇ ਸਾਨੂੰ ਦੱਸਿਆ। ਔਰ ਕਈਆਂ ਪਿੰਡਾਂ 'ਚ ਸ਼ਾਮ ਚੁਰਾਸੀ 'ਚ ਵੀ ਬੜਾ ਘਪਲਾ ਆ, ਤੇ ਇਹ ਵੀ ਮੇਰਾ ਖਿਆਲ ਚੈੱਕ ਕਰਨਾ ਚਾਹੀਦਾ। ਮੈਂ ਤਾਂ ਇਹ ਕਹੂੰਗੀ ਕਿ ਸੈਂਟਰ ਦੀਆਂ ਸਕੀਮਾਂ ਤੇ ਸੈਂਟਰ ਦੇ ਪੈਸੇ ਆ ਰਹੇ ਆ ਔਰ ਸੈਂਟਰ ਵਾਲਿਆਂ ਨੂੰ ਇਹ ਜੋੜੀ ਇਹਦੇ ਵਿੱਚ ਆਪਣੀ ਕੋਈ ਨਾ ਕੋਈ ਕਾਰਗੁਜ਼ਾਰੀ ਕਰਨੀ ਚਾਹੀਦੀ ਹੈ। ਔਰ ਇਹ ਕਿਉਂਕਿ ਪੈਸਾ ਥੋੜ੍ਹਾ ਨਹੀਂ ਆ ਰਿਹਾ, ਚਾਲੀ ਲੱਖ ਪੰਜਾਹ ਲੱਖ, ਕਿਸੇ ਦਾ ਸੱਠ ਲੱਖ, ਕਿਸੇ ਦਾ ਕਿੰਨਾ। ਔਰ ਜਿਹੜੀ ਛੱਪੜਾਂ ਵਾਲੀ ਸਕੀਮ ਆ, ਉਹ ਸਫਾਈ ਕਰਨ ਦੀ ਸਕੀਮ ਦੇ ਉੱਤੇ ਕਰੋੜ ਰੁਪਈਆ ਲਾਈ ਜਾਂਦੇ ਆ। ਔਰ ਇਹ ਸਮਝ ਨਹੀਂ ਲੱਗਦੀ ਕਿ ਪੈਸਾ ਕਿੱਦਾਂ ਲਾਉਂਦੇ ਆ। ਔਰ ਇਹ ਘਪਲਾ ਜਿਹੜਾ ਆ, ਜੇ ਕਹਿੰਦੇ ਵੀ ਅਸੀਂ ਬੜੀ ਸਾਫ਼ ਸੁਥਰੀ ਸਰਕਾਰ ਆ, ਤਾਂ ਫਿਰ ਇਸ ਪਾਸੇ ਧਿਆਨ ਦੇਣ ਵੀ ਪੈਸਾ ਜਿਹੜਾ ਕਿਵੇਂ ਖਰਚ ਹੋ ਰਿਹਾ, ਕਿੱਦਾਂ ਨਹੀਂ ਖਰਚ। ਹਰ ਇੱਕ ਬੰਦੇ ਨੇ ਅੱਜ ਕੱਲ੍ਹ ਫੈਕਟਰੀ ਆਪਣੀ ਲਾਈ, ਉਹ ਉੱਥੋਂ ਹੀ ਇੱਟਾਂ ਜਾ ਰਹੀਆਂ, ਉੱਥੋਂ ਹੀ ਸਾਰਾ ਕੁਝ ਜਾ ਰਿਹਾ। ਇਹ ਧਿਆਨ ਦੇਣ ਦੀ ਲੋੜ ਆ। ਮੈਂ ਸਾਰਿਆਂ ਨੂੰ ਇਹ ਸਾਰੀ ਹਾਂਜੀ
ਸਰ, ਇਹ ਜਿਹੜਾ ਇਹ ਜਿਹੜਾ ਪਿਛਲੇ ਘਪਲੇ ਹੋ ਰਹੇ ਆ, ਪਿਛਲੇ ਘਪਲੇ ਆ ਜਿਹੜੀ, ਉਹਦੇ ਤੇ ਤਾਂ ਈਡੀ ਜਾਂ ਸੀਬੀਆਈ ਕਾਰਵਾਈ ਕਰ ਰਹੀ ਹੈ, ਪਰ ਇਹ ਤਾਜ਼ਾ ਮਾਮਲਾ ਹੈ ਕਿਉਂਕਿ ਤੁਹਾਡੀ ਸਰਕਾਰ ਹੈ, ਤੁਸੀਂ ਉੱਪਰ ਤੱਕ ਇਹ ਕਰਕੇ ਕਿਉਂ ਨਹੀਂ ਇਹ ਮਤਲਬ
ਟੋਟਲ ਘਪਲਾ ਵੀ ਇਸ ਹਿਸਾਬ ਨਾਲ ਵੀ ਜਿੰਨੇ ਪੈਸੇ ਆਏ ਉਹ ਸਾਰਾ ਘਪਲਾ ਹੀ ਆ।
ਦੇਖੋ, ਸੀਬੀਆਈ ਵਗੈਰਾ ਹਮੇਸ਼ਾ ਉੱਥੇ ਦਖਲ ਦਿੰਦੇ ਆ ਜਿੱਥੇ ਪੰਜਾਬ ਸਟੇਟ ਗਵਰਨਮੈਂਟ ਉਹਨਾਂ ਨੂੰ ਕਹੇ, ਮਾਰਕ ਕਰੇ।
ਕਰਦੇ?
ਸੈਂਟਰ ਗਵਰਨਮੈਂਟ ਸਿੱਧੀ ਸੀਬੀਆਈ ਨਹੀਂ ਭੇਜ ਸਕਦੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਭਗਵੰਤ ਮਾਨ ਸਰਕਾਰ ਜੇ ਉਹ ਸੱਚੀ ਪਾਕ, ਉਹਨਾਂ ਦਾ ਦਾਮਨ ਪਾਕ ਸਾਫ ਆ, ਤਾਂ ਉਹ ਸਾਬਤ ਕਰਨ ਇਹਨੂੰ ਸੀਬੀਆਈ ਨੂੰ ਕੇਸ ਦੇਣ ਜੇ ਉਹਨਾਂ ਦੀ ਇਨਵੋਲਵਮੈਂਟ।
ਨਹੀਂ ਸੂ ਸਾਹਿਬ, ਈਡੀ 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 ਤੋਂ ਕੇਸ ਲਈ ਸਕਦੀ ਹੈ?
ਨਹੀਂ, ਈਡੀ ਐਫ ਆਈ ਆਰ ਤੋਂ ਬਗੈਰ ਨਹੀਂ।
ਅੱਛਾ।
ਸਰ, ਪਰ ਤੇਰਾਂ
ਜੇ ਇਹ ਵਿਜੀਲੈਂਸ ਨੂੰ ਦੇ ਦੇਵੇ, ਐਫ ਆਈ ਆਰ ਹੋ ਜਾਊਗੀ, ਫਿਰ ਈਡੀ ਆ ਜਾਣਾ।
ਸਰ, ਤੇਰਾਂ ਤਰੀਕ ਦਾ ਇਹ ਮਾਮਲਾ ਉਜਾਗਰ ਹੋਇਆ, ਅੱਜ ਇੱਕੀ ਤਰੀਕ ਹੋ ਗਈ ਹੈ, ਤਾਂ ਇੰਨੇ ਦਿਨ ਕਾਫੀ ਨਹੀਂ ਹੈ ਉਹ ਸਾਰਾ ਮੈਨੇਜ ਕਰਨ ਨੂੰ ਕਿ ਹਲੇ ਹੋਰ ਦਿਨ ਦੇਣਾ ਚਾਹੁੰਦੀ ਸਰਕਾਰ ਉਹਨੂੰ?
ਨਹੀਂ, ਜਿਹੜਾ ਹੁਣ ਜਿੱਦਾਂ ਘੱਟ ਤੋਂ ਘੱਟ ਮੈਂ ਵੀ ਇਹੀ ਕਿਹਾ ਤੁਹਾਨੂੰ ਪਹਿਲਾਂ ਹੀ ਇਹੀ ਕਿਹਾ, ਘੱਟ ਤੋਂ ਘੱਟ ਜਿਹੜਾ ਇਹ ਬੀਡੀਓ ਬਲਾਕ ਮਾਹਿਲਪੁਰ ਨੇ ਕੰਪਲੇਂਟ ਦੇ ਦਿੱਤੀ ਇਨ ਰਾਈਟਿੰਗ, ਇਹਦੇ ਵਿੱਚ ਘੱਟ ਗੁੰਜਾਇਸ਼ ਆ ਬਾਕੀ ਚੀਜ਼ਾਂ ਦੀ। ਪਰ ਇਨਕੁਆਇਰੀ, ਜਿੱਦਾਂ ਠੰਡਲ ਸਾਹਿਬ ਨੇ ਕਿਹਾ ਵੀ ਇਨਕੁਆਇਰੀ ਢਿੱਲੀ ਪਾਈ ਜਾਂਦੇ ਆ, ਤਾਂ ਅਵਸ਼ਯ ਹੀ ਇਹਦੇ ਵਿੱਚ ਮੈਨੀਪੂਲੇਸ਼ਨ ਹੋਏਗੀ, ਬਿਲਕੁਲ ਹੋਏਗੀ।
ਕਿਉਂਕਿ ਸਰ ਇਹ ਪਤਾ ਲੱਗਾ ਕਿ ਉਹ ਕੁਝ ਸੈਕਟਰੀ ਜਿਹੜੇ ਸੀ, ਜਦੋਂ ਇੱਥੇ ਆਇਆ ਸੀ ਅਕਾਊਂਟੈਂਟ ਹੈ, ਉਸ ਤੋਂ ਬਾਅਦ ਇਹ ਸੈਕਟਰੀ ਆਪਣੇ ਗੁਰਦਾਸਪੁਰ ਤੋਂ ਕੁਝ ਲੈ ਕੇ ਆਇਆ ਸੀ,
ਗੁਰਦਾਸਪੁਰ ਸਸਪੈਂਡ ਵੀ ਹੋਇਆ ਸਰ ਇਹ
ਹੂੰ ਹੂੰ
ਸਸਪੈਂਡ ਵੀ ਹੋਇਆ।
ਆਫਟਰ ਬਹਾਲੀ।
ਦੇਖੋ ਇਹ ਇਹ ਖੇਲ
ਹੁਣ ਇੱਕ
ਹਾਂ।
ਦੇਖੋ ਇਹ ਖੇਲ ਤਾਂ ਇਹ ਖੇਲ ਤਾਂ ਜਿਹੜਾ ਹੈਗਾ ਇਹ ਸਰਕਾਰ ਲੈਵਲ ਦੇ ਲੋਕਾਂ ਦਾ ਆ, ਇਹ ਖੇਲ ਮੁਲਾਜ਼ਮਾਂ ਦਾ ਨਹੀਂ, ਉਹ ਤਾਂ ਪਿਆਦੇ ਆ ਸਾਰੇ।
ਸੈਕਟਰੀ ਜਿਹੜਾ ਇਹਨਾਂ ਦੇ ਬਲਾਕ 'ਚ ਲੱਗਾ ਹੋਇਆ।
ਔਰ ਜਿਹੜੀਆਂ ਚੱਲਦੀਆਂ ਪੰਚਾਇਤਾਂ ਉੱਤੇ ਵੀ ਇੱਕ ਅੱਧਾ ਸਰ ਇੱਕ ਅੱਧਾ ਪੰਚਾਇਤ ਮੈਂਬਰ ਭੰਨ ਕੇ ਨਾ ਜਾਣ ਕੇ ਐਡਮਿਨਿਸਟ੍ਰੇਟਰ ਲਾਇਆ ਜਾ ਰਿਹਾ, ਜਿੱਥੇ ਨਹੀਂ ਵੀ ਲੱਗਣਾ ਉੱਥੇ ਵੀ। ਤੁਸੀਂ ਇੱਕ ਵਾਰੀ ਪੰਚਾਇਤਾਂ ਦਾ ਕੋਈ ਆਰ ਟੀ ਆਈ 'ਚ ਮੰਗ ਕੇ ਦੇਖ ਲਓ, ਤੁਸੀਂ ਦੇਖੋਗੇ ਬਈ ਨਾਈਨ ਅੱਸੀ ਪਰਸੈਂਟ ਪੰਚਾਇਤ।